ਮਿਹਰਬਾਨੀ।
ਹੰਸ ਸਾਹਿਬ, ਕਿੱਦਾਂ ਦਾ ਚੱਲ ਰਿਹਾ ਜੀ ਪ੍ਰਚਾਰ ਜੀ?
ਬਸ ਹੁਣ ਕਲਾਈਮੈਕਸ ਵੱਲ ਜਾ ਰਹੇ ਹਾਂ।
ਅੱਛਾ ਜੀ।
ਅਹ ਮੇਰਾ ਖਿਆਲ ਮਹੀਨਾ ਡੇਢ ਮਹੀਨਾ ਹੋ ਗਿਆ, ਕੰਟੀਨਿਊਸ, ਮੁਸਲਸਲ, ਲਗਾਤਾਰ ਰਾਤ ਦਿਨ ਚੱਲਦਾ ਰਿਹਾ। ਪ੍ਰੇ ਕਰਿਓ ਆ ਵੀ ਕੁਛ ਪੰਜ ਸੱਤ ਦਿਨ ਜਿਹੜੇ ਰਹਿ ਗਏ ਸੁੱਖ ਸਵੀਲੀ ਨਾਲ ਗੁਜ਼ਰ ਜਾਣ।
ਹੰਸ ਸਾਹਿਬ, ਦਿੱਲੀ ਛੱਡ ਕੇ ਇੱਥੇ ਅ, ਆਉਣ ਦੇ ਕਿਵੇਂ ਸਬਬ ਬਣਿਆ ਜੀ?
ਬਸ ਅੰਜਲ ਲਈ ਆਉਂਦਾ ਜੀ, ਮੁਕੱਦਰ ਲਈ ਆਉਂਦਾ, ਡੈਸਟਨੀ ਲਈ ਆਉਂਦੀ ਹੈ।
ਜੀ।
ਤੇ ਬਸ ਆਪਾਂ ਤਾਂ ਸਰੈਂਡਰ ਕੀਤਾ ਹੋਇਆ ਨਾ ਕਾਇਨਾਤ ਅੱਗੇ ਵੀ, ਕਾਇਨਾਤ ਦੇ ਮਾਲਕ ਅੱਗੇ ਵੀ।
ਅੱਜ ਤੁਸੀਂ ਗਿਆਨੀ ਜੈਲ ਸਿੰਘ ਜੀ ਦੀ ਸਮਾਧ ਤੇ ਆਏ ਹੈਗੇ ਹੋ, ਇੱਥੇ ਆ ਕੇ ਕਿੱਦਾਂ ਲੱਗਿਆ?
ਦੇਖੋ, ਬਹੁਤ ਜ਼ਿਆਦਾ ਖੁਸ਼ੀ ਹੋਈ ਆ ਕਿ ਅੱਜ ਉਸ ਪਿੰਡ, ਉਸ ਮਰਕਜ਼ ਤੇ, ਉਸ ਜਗ੍ਹਾ ਤੇ ਖੜੇ ਹੋ ਕੇ ਨਮਸਕਾਰ ਕੀਤੀ ਆ ਜਿੱਥੇ ਗਿਆਨੀ ਜੀ ਪੈਦਾ ਹੋਏ।
ਹੂੰ।
ਔਰ ਮੈਂ ਹੈਰਾਨ ਆ ਕਿ ਸਧਾਰਨ ਘਰੋਂ, ਪਿੰਡੋਂ ਉੱਠ ਕੇ ਰਾਸ਼ਟਰਪਤੀ ਤੱਕ ਪਹੁੰਚਣਾ ਬੜਾ ਮੁਸ਼ਕਲ ਹੈ। ਮੁਕੱਦਰ ਦੇ ਸਿਕੰਦਰ ਸੀ ਉਹ ਅਹ ਗਿਆਨੀ ਜੀ। ਬੜੀ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ।
ਹੰਸ ਸਾਹਿਬ, ਤੁਸੀਂ ਗਾਇਕੀ ਦਾ ਉਹ ਸਭ ਤੋਂ ਉੱਤਲਾ ਮੁਕਾਮ ਦੇਖਿਆ ਹੈਗਾ, ਸੂਫੀ ਗਾਇਕ ਤੁਸੀਂ ਹੋ। ਅ, ਤੁਸੀਂ ਪਦਮ ਸ਼੍ਰੀ ਤੱਕ ਜਿਹੜਾ ਅਵਾਰਡ ਹਾਸਲ ਕੀਤਾ, ਫਿਰ ਸਿਆਸਤ 'ਚ ਆ ਕੇ ਤੁਹਾਨੂੰ ਲੱਗਿਆ ਨਹੀਂ ਕਿ ਸਿਆਸਤ 'ਚ ਤਾਂ ਯਾਰ ਖਿੱਚ ਧੂਹ ਬੜੀ ਹੈਗੀ ਹੈਗੀ?
ਪਦਮ ਸ਼੍ਰੀ ਤਾਂ ਮਿਲ ਹੀ ਗਿਆ ਸੀ।
ਹਾਂਜੀ।
ਮਿਲਿਆ ਵੀ ਉਦੋਂ ਜਦੋਂ ਕੋਈ ਕੋਸ਼ਿਸ਼ਾਂ ਨਹੀਂ ਸੀ ਕਰਦੇ ਹੁੰਦੇ, ਤੁਹਾਡੀ ਕੰਟਰੀਬਿਊਸ਼ਨ ਦੀ ਵਜ੍ਹਾ ਨਾਲ ਮਿਲਦਾ ਸੀ।
ਜੀ।
ਉਸ ਤੋਂ ਅਗਲੇ ਸਾਲ ਦੁਨੀਆ ਦੇ ਮੈਂ ਮਹਾਨ ਕਹੂੰਗਾ, ਰਾਸ਼ਟਰਪਤੀ ਤੋਂ ਸਨ, ਇਨਸਾਨ ਵੀ, ਅਬਦੁਲ ਕਲਾਮ ਸਾਹਿਬ, ਉਹਨਾਂ ਨੇ ਨਾਟਕ ਅਕੈਡਮੀ ਅਵਾਰਡ ਵੀ ਦਿੱਤਾ ਸੰਗੀਤ। That that is most prestigious than even Padma Shri ਨਾਲੋਂ ਵੀ, ਕਿਉਂਕਿ ਉਹਦੇ ਚ ਬਤਾਲੀ ਬੰਦੇ ਜਿਊਰੀ ਚ ਬੈਠਦੇ ਆ, ਇੱਕ ਜਾਂ ਦੋ ਪੰਜਾਬੀ ਹੁੰਦੇ, ਚਾਲੀ ਬਾਕੀ ਸਟੇਟਾਂ ਦੇ ਹੁੰਦੇ ਆ। ਜਿਹਦੇ ਹੱਕ 'ਚ VOTING ਕਰਦੇ ਉਹਨੂੰ ਮਿਲਦਾ ਜੀ, ਔਰ ਇੱਕ ਲਾਈਨ ਦੇ ਇੱਕੋ ਹੀ ਬੰਦੇ ਨੂੰ ਦਿੰਦੇ ਆ ਜੀ ਪਦਮ ਸ਼੍ਰੀ। ਤੇ ਫਿਰ ਬਹੁਤਿਆਂ ਨੂੰ ਵੀ ਅ, ਉਹ ਬੜੀ ਵੱਡਾ ਅਵਾਰਡ ਆ, ਪਪੂਲਰ ਜ਼ਿਆਦਾ ਉਹ ਆ।
ਜੀ ਜੀ ਕਈ ਫੀਲਡ ਦੇ ਵਿੱਚ ਮਿਲ ਜਾਂਦਾ।
ਮੈਂ ਖੁਸ਼ ਨਸੀਬ ਆ ਕਿ ਨਾਟਕ ਅਕੈਡਮੀ ਅਵਾਰਡ ਵੀ ਮੇਰੇ ਕੋਲ, ਦੋਨੇ ਪ੍ਰੈਜ਼ੀਡੈਂਟ ਅਵਾਰਡ।
ਹੰਸ ਸਾਹਿਬ, ਮੈਂ ਸਟੂਡੈਂਟ ਲਾਈਫ ਤੋਂ ਤੋਂ ਵੀ ਉਸ ਤੁਹਾਨੂੰ ਸੁਣਦੇ ਆਇਆ। ਮੈਂ ਯੂਨੀਵਰਸਿਟੀ ਪੜ੍ਹਦਾ ਸੀ, ਉੱਥੇ ਤੁਹਾਡੇ ਸ਼ੋਅ ਹੁੰਦੇ ਸੀ, ਤੁਸੀਂ ਉੱਥੇ ਸ਼ੁਰੂਆਤ ਕਰਦੇ ਸੀ, ਮੇਰੇ ਸਾਹਿਬਾ ਮੈਂ ਤੇਰੀ ਹੋ ਮੁੱਕੀ ਹਾਂ।
ਹਾਂਜੀ ਜੀ।
ਤੇ ਉਹ ਜੋ ਇੱਜ਼ਤ, ਜੋ ਫੇਮ ਉੱਥੋਂ ਮਿਲਿਆ ਤੁਹਾਨੂੰ। ਮੈਂ ਸਿਆਸਤ ਦੀ ਜੇ ਗੱਲ ਕਰਾਂ, ਸਿਆਸਤ ਦੇ ਵਿੱਚ ਤੁਸੀਂ ਜਿਹੜੀ ਮੈਂ ਗੱਲ ਕਰ ਰਿਹਾ ਸੀ ਕਿ ਖਿੱਚ ਧੂਹ ਬੜੀ ਹੈਗੀ ਹੈਗੀ, ਲੱਤਾਂ ਖਿੱਚਣੇ ਇੱਕ ਦੂਜੇ ਦੀਆਂ, ਇਲਜ਼ਾਮ ਬਾਜ਼ੀਆਂ, ਇਹ ਫਰਕ ਲੱਗਿਆ ਤੁਹਾਨੂੰ? ਲੱਗਿਆ ਕਿ ਯਾਰ ਕਿਤੇ ਨਾ ਕਿਤੇ ਇਹ ਸਿਆਸਤ ਕਿਤੇ ਨਾ ਕਿਤੇ ਉਸ ਮਾਮਲੇ ਦੇ ਵਿੱਚ ਨੀਵੇਂ ਲੈ ਜਾਂਦੀ ਹੈ ਲੋਕਾਂ ਨੂੰ?
ਜਦੋਂ ਮੈਂ ਸੈਲਫ ਬਾਰੇ ਸੋਚਦਾ, ਖੁਦ ਬਾਰੇ ਸੋਚਦਾ, ਹੰਸਰਾਜ ਹੰਸ ਬਾਰੇ ਹੀ ਸੋਚਦਾ ਸਿਰਫ, ਤੇ ਮੈਂ ਬਹੁਤ ਤਕਲੀਫ ਵਿੱਚ ਚਲੇ ਜਾਂਦਾ ਕਿ ਕਿੱਥੇ ਉਹ ਮੁਕਾਮ, ਕਿੱਥੇ ਇਹ ਮੁਕਾਮ।
ਜੀ ਜੀ
ਜਦੋਂ ਮੈਂ ਡੈਸਟਨੀ ਨੂੰ ਵੇਖਦਾ, ਤਕਦੀਰ ਨੂੰ ਵੇਖਦਾ, ਉਦੋਂ ਮੈਂ ਕਹਿੰਦਾ ਕਿ ਤਕਦੀਰ ਕੁਝ ਵੀ ਕਰ ਸਕਦੀ ਹੈ। ਬੰਦਾ ਆਖਦਾ ਕਰਾਂ ਮੈਂ ਬਾਦਸ਼ਾਹੀ, ਹੋਣੀ ਆਖਦੀ ਕਰਾਂ ਫਕੀਰ ਤੈਨੂੰ। ਬੰਦਾ ਆਖਦਾ ਇੱਕ ਲਾਵਾਂ ਇੱਕ ਪਾਵਾਂ, ਹੋਣੀ ਆਖਦੀ ਜੁੜੇ ਨਾ ਲੀਰ ਤੈਨੂੰ। ਇਹ ਕਿਸਮਤਾਂ ਦੇ ਚੱਕਰ ਨੇ, ਤੁਹਾਨੂੰ ਕੁਛ ਕਿਸੇ ਵੀ ਜਗ੍ਹਾ ਉਹ ਲਿਜਾ ਸਕਦੀ ਹੈ ਡੈਸਟਨੀ।
ਮਤਲਬ ਇਹ ਸਿਆਸਤ ਚ ਆਉਣ ਦਾ ਫੈਸਲਾ ਤੁਹਾਡਾ ਨਹੀਂ ਹੈ, ਤੁਸੀਂ ਸੋਚਦੇ ਹੋ ਕਿਸਮਤ ਦਾ ਹੈ?
ਸ਼ਰੇਆਮ ਮੈਂ ਕਿ ਇਹ ਗੱਲ ਮੰਨਦਾ ਕਿ ਮੇਰਾ ਬਿਲਕੁਲ ਇਹ ਫੈਸਲਾ ਨਹੀਂ ਸੀ, ਨਾ ਮੈਨੂੰ ਸ਼ੌਕ ਸੀ, ਨਾ ਮੇਰਾ ਰੁਝਾਨ ਸੀ, ਨਾ ਮੈਨੂੰ ਸਮਝ ਹੀ ਆਉਂਦੀ ਹੁੰਦੀ ਸੀ।
ਅੱਛਾ।
ਅਤੇ ਮੈਨੂੰ ਇਹ ਨਹੀਂ ਸੀ ਪਤਾ ਹੁੰਦਾ ਐਮ ਐਲ ਏ ਕੌਣ ਹੈ, ਐਮ ਪੀ ਕੌਣ ਹੈ।
ਅੱਛਾ।
ਅਸੀਂ ਪਿੰਡਾਂ ਪੁੰਡਾਂ ਜੰਮੇ ਸੀ, ਫਿਰ ਗਾਣਾ ਸਿੱਖਦੇ ਰਹੇ, ਫਿਰ ਗਾਉਣ ਲੱਗ ਪਏ।
ਜੀ
ਮੈਨੂੰ ਉਦੋਂ ਪਤਾ ਲੱਗਾ ਜਦੋਂ ਸਾਰੇ ਪਾਰਟੀਆਂ ਦੇ ਲੀਡਰ ਪਦਮ ਸ਼੍ਰੀ ਮਿਲਣਾ ਜਾਂ ਕੁਛ ਮੈਨੂੰ ਆ ਕੇ ਬੁੱਕੇ ਦੇਣੇ, ਈਵਨ ਸੀ ਐਮ ਸਾਹਿਬ, ਈਵਨ ਗੁਜਰਾਲ ਸਾਹਿਬ ਬਤੌਰ ਪ੍ਰਾਈਮ ਮਿਨਿਸਟਰ ਵੀ ਗਰੀਬ ਖਾਨੇ ਆਏ, ਸੀ ਐਮ ਤਾਂ ਸਾਰੇ ਹੀ ਆਏ, ਵਜ਼ੀਰ ਸਾਰੇ ਆਏ, ਅਤੇ ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਮੈਂ ਇਸ ਲਾਈਨ 'ਚ ਕਦੀ ਆ ਜਾਵਾਂਗਾ।
ਤੇ ਤੁਸੀਂ ਪਹਿਲਾਂ ਅਕਾਲੀ ਦਲ ਚ ਰਹੇ, ਫਿਰ ਕਾਂਗਰਸ 'ਚ ਰਹੇ, ਫਿਰ ਬੀਜੇਪੀ ਚ ਆਏ, ਇੱਥੇ ਜਿੱਤ ਵੀ ਹਾਸਲ ਕੀਤੀ।
ਹਾਂਜੀ,
ਤੁਹਾਨੂੰ ਕੀ ਲੱਗਦਾ ਕਿਹੜੀ ਪਾਰਟੀ ਜ਼ਿਆਦਾ ਵਧੀਆ ਹੈਗੀ?
ਮੈਨੂੰ ਵਧੀਆ ਕਰਕੇ ਬੰਦਾ ਜਾਂਦਾ ਜਿੱਥੇ ਜਾਂਦਾ। ਪਹਿਲਾਂ ਤਾਂ ਮੈਨੂੰ ਇਹ ਲੱਗਾ ਕਿ ਏਡੀਆਂ ਸੋਹਣੀਆਂ ਦਸਤਾਰਾਂ ਔਰ ਗੁਰੂ ਵਾਲੇ ਬੰਦਿਆਂ ਦੀ ਪਾਰਟੀ, ਅਸੀਂ ਪੇਂਡੂ ਬੰਦੇ ਹਾਂ, ਸਾਨੂੰ ਇਹ ਸੀਗਾ ਪੰਥਕ ਪਾਰਟੀ ਆ। ਅਕਾਲੀ ਦਲ 'ਚ ਮੈਂ ਮੇਰਾ ਜਾਣਾ ਨਹੀਂ ਸੀ, ਪਰ ਕਿਸੇ ਤਰ੍ਹਾਂ ਪ੍ਰਚਾਰ ਮੈਂ ਕਰਦਾ ਹੁੰਦਾ ਸੀ, ਚਲੋ ਮੈਂ ਕਿੰਨਾ ਚਲੇ ਗਿਆ ਅਤੇ ਉੱਥੇ ਸੇਵਾ ਕੀਤੀ। ਦਸ ਬਾਰਾਂ ਸਾਲ ਮੈਂ ਲਾਏ, ਸਿਵਾ ਪਰੇਸ਼ਾਨੀ ਦੇ ਕੁਛ ਵੀ ਹਾਸਲ ਨਹੀਂ ਹੋਇਆ। ਅਤੇ ਕਹਿੰਦੇ ਨਾ ਕਿ ਪਾਣੀ ਨਹਿਰਾਂ ਦਾ ਪੀਂਦੇ ਹੋ, ਤੁਹਾਡੇ ਨਾਲ ਤਦ ਲਾਈਆਂ ਲਜਪਾਲ ਸਦੀਂਦੇ ਹੋ। ਸਿਆਸਤ ਵਿੱਚ ਲਜਪਾਲ ਕੋਈ ਨਹੀਂ ਹੁੰਦਾ। ਤੁਸੀਂ ਆਪਣੇ ਆਪ ਕੋਈ ਕੁਛ ਕਰ ਲਓ, ਹਮਲਾ ਥੋੜ੍ਹਾ ਕਰ ਲਓ ਆਪਣੇ ਆਪ ਨੂੰ ਪ੍ਰਮੋਟ, ਠੀਕ ਹੈ, ਨਹੀਂ ਤਾਂ ਤੁਸੀਂ ਜ ਇਕੱਲੇ ਹੋ ਜਾਂਦੇ ਆ।
ਹੂੰ ਉੱਥੇ ਸਾਥ ਨਹੀਂ ਦਿੱਤਾ ਕਿਸੇ ਨੇ ਅਕਾਲੀ ਦਲ?
ਫਿਰ ਹਾਂ, ਸਾਥ ਕਿਸੇ ਨੇ ਨਹੀਂ ਦਿੱਤਾ, ਰੁਲ ਗਏ। ਇੱਦਾਂ ਰੁਲ ਗਏ ਕਿ ਦੁਨੀਆ ਦੇ ਸਭ ਤੋਂ ਲਗਜ਼ਰੀਅਸ ਲਾਈਫ ਛੱਡ ਕੇ, ਔਰ ਕਿਸੇ ਚੀਜ਼ ਦੀ ਕਮੀ ਨਹੀਂ ਸੀ, ਫਿਰ ਸੜਕ 'ਤੇ ਆ ਗਿਆ ਸੀ।
ਤੇ ਫਿਰ ਉਸ ਤੋਂ ਬਾਅਦ ਚਲੋ ਮੈਂ ਉਹਨਾਂ ਨੂੰ ਦੋਸ਼ ਨਹੀਂ ਦਿੰਦਾ, ਮੈਂ ਆਪਣੇ ਭਾਗਾਂ ਨੂੰ ਦਿੰਦਾ।
ਫਿਰ ਕਾਂਗਰਸ 'ਚ?
ਫਿਰ ਕਾਂਗਰਸ, ਫਿਰ ਮੈਂ ਕਿਹਾ ਨਹੀਂ, ਇਹ ਦੋਜ਼ਖ ਹੈ, ਮੈਂ ਨਹੀਂ ਜਾਣਾ ਕਦੇ ਸਿਆਸਤ। ਫਿਰ ਮੈਂ ਸਾਲ ਡੂਢ ਸਾਲ ਆਪਣੇ ਡੇਰੇ ਤੇ ਰਿਹਾ ਔਰ ਮੈਂ ਫਿਰ ਖੁਦ ਗੱਡੀ ਚਲਾਉਣ ਲੱਗ ਪਿਆ ਜਿੱਥੇ ਮਰਜ਼ੀ। ਮੈਂ ਸੱਚੀ ਮੁੱਚੀ ਜ਼ਿੰਦਗੀ ਨਾਲ ਜੁੜ ਗਿਆ। ਮੈਨੂੰ ਲੱਗਾ ਵਾਹ, ਹੁਣ ਮੈਂ ਆਪਣੀ ਦੁਨੀਆ 'ਚ ਆ ਗਿਆ। ਉੱਥੇ ਮਹਾਰਾਜਾ ਸਾਹਿਬ ਆ ਗਏ।
ਅੱਛਾ।
ਹਾਂ, ਵੱ- ਵੱਡੇ ਬੰਦੇ ਹੀ ਤੁਹਾਨੂੰ ਇਸ ਤਰ੍ਹਾਂ ਕਰ ਦਿੰਦੇ ਆ। ਹੁਣ ਉਹ ਕੈਪਟਨ ਅਮਰਿੰਦਰ ਸਿੰਘ ਜੀ ਸੀਐਮ ਵੀ ਸੀਗੇ ਔਰ ਮਹਾਰਾਜੇ ਵੀ ਸੀਗੇ। ਇੱਕ ਅੱਧੀ ਵਾਰੀ ਬੰਦਾ ਨਾ ਕਰ ਸਕਦਾ, ਜਦੋਂ ਦੋ ਤਿੰਨ ਵਾਰੀ ਆਏ ਤੇ ਉਹਨਾਂ ਨੇ ਕਿਹਾ ਅੱਛਾ ਤੂੰ, ਮੈਂ ਕਿਹਾ ਜੀ ਮੈਂ ਇਲੈਕਸ਼ਨ ਨਹੀਂ ਹੁਣ ਜ਼ਿੰਦਗੀ 'ਚ ਲੜਨੇ ਕਦੀ, ਕਦੀ ਨਹੀਂ ਲੜਨੇ।
ਅੱਛਾ।
ਕਹਿਣ ਲੱਗੇ ਇਲੈਕਸ਼ਨ ਨਾ ਲੜੀਂ, ਤੂੰ ਸਾਡਾ ਪ੍ਰਚਾਰ ਕਰ ਦੇ।
ਅੱਛਾ।
ਮੈਂ ਬੀਬੀ ਸੋਨੀਆ ਜੀ ਨਾਲ ਔਰ ਰਾਹੁਲ ਜੀ ਨਾਲ ਗੱਲ ਕਰ ਲਈ ਆ, you become Rajya Sabha member, ਤੈਨੂੰ ਰਾਜ ਸਭਾ ਦੀ ਮੈਂਬਰ ਐਮਪੀ ਬਣਾ ਦਾਂਗੇ।
ਠੀਕ ਠੀਕ।
ਮੈਂ ਕਿਹਾ ਚਲੋ, ਹੁਣ ਬਾਰ-ਬਾਰ ਕਹਿੰਦੇ, ਮੈਂ ਚਲੇ ਗਿਆ। ਮਹਾਰਾਜਾ ਸਾਹਿਬ ਦੀ ਨੀਤ ਵਿੱਚ ਖੋਟ ਨਹੀਂ ਸੀ, ਪਰ ਜਿੱਦਾਂ ਸਿਆਸੀ ਜਮਾਤਾਂ 'ਚ ਹੁੰਦਾ, ਕੁਛ ਇੱਕ ਲੋਕ ਉਹਨਾਂ ਨੇ ਕਿਹਾ ਜੀ ਅਸੀਂ ਰਿਜ਼ਾਈਨ ਕਰ ਦੇਣਾ ਜੇ ਹੰਸਰਾਜ ਹੰਸ ਨੂੰ।
ਅੱਛਾ, ਜੇ ਹੰਸਰਾਜ ਨੂੰ ਅਹੁਦਾ ਦਿੱਤਾ।
ਹਾਂ, ਤੇ ਬਸ ਉਹ ਉਹਨਾਂ ਕੋਲ ਅੱਗੇ ਵੀ ਕੋਈ ਕੋਈ ਕਮੀ ਨਹੀਂ ਸੀ। ਕਈ ਵਾਰੀ ਉਹ ਵਜ਼ੀਰ ਬਣੇ, ਸਟੇਟ ਦੇ ਹੈੱਡ ਬਣੇ, ਐਮਐਲਏ ਬਣੇ, ਪਰ ਅਜੇ ਉਹਨਾਂ ਨੂੰ ਲੱਗਦਾ ਹੋਏਗਾ ਕਿ ਇਹ ਨਵਾਂ ਬੰਦੇ ਨੂੰ ਨਹੀਂ ਬਣਾਉਣਾ ਚਾਹੀਦਾ। ਮੇਰੀ ਕੁਝ ਘੰਟੇ ਪਹਿਲਾਂ ਮਿਸਫਾਇਰ ਹੋ ਗਿਆ ਜਾਂ ਕੈਂਸਲ ਹੋ ਗਿਆ ਕਹਿ ਲਓ।
ਅੱਛਾ, ਰਾਜ ਸਭਾ।
ਸੋਚ ਕੇ ਦੇਖੋ, ਇੱਕ ਇਲੈਕਸ਼ਨ ਲੜ ਗਿਆ, ਫਾਈਨੈਂਸ਼ਲੀ ਇੰਨਾ ਡਾਊਨ ਕਿ ਘਰ ਗਿਰਵੀ, ਹੁਣ ਵੀ ਗਿਰਵੀ ਹੈ। ਹਾਂ, ਆ ਮੈਂ ਕਾਗਜ਼ ਭਰੇ ਸੀ। ਇਹ ਗੱਲ ਨਹੀਂ ਕੋਈ ਕਰਦਾ ਕਿ ਪ੍ਰਾਪਰਟੀ ਹੈਗੀ ਆ ਲੇਕਿਨ ਗਿਰਵੀ ਹੈ।
ਗਿਰਵੀ ਹੈ।
ਇਹ ਨਹੀਂ ਕੋਈ ਗੱਲ ਕਰਦਾ ਜੇ ਬਾਰਾਂ ਕਰੋੜ ਸੋਲਾਂ ਕਰੋੜ ਦੀ ਪ੍ਰਾਪਰਟੀ ਤੇ ਗਿਆਰਾਂ ਕਰੋੜ ਕਰਜ਼ਾ ਵੀ ਹੈ, ਇਹ ਨਹੀਂ ਕੋਈ ਗੱਲ ਕਰਦਾ। ਇਹ ਮੈਂ ਚਾਹੁੰਦਾ ਸੋ ਕਾਲਡ ਬੁੱਧੀਜੀਵੀਓ, ਐਂਕਰੋ, ਮੀਡੀਏ ਵਾਲਿਓ, ਕੋਈ ਜਿਹੜਾ ਅੱਛਾ ਪੱਖ ਹੁੰਦਾ ਉਹ ਵੀ ਦਿਖਾ ਦਿਆ ਕਰੋ ਬੰਦੇ ਦਾ।
ਇਹ ਇਹ ਸਿਆਸਤ ਚ ਆ ਕੇ ਗਿਰਵੀ ਹੋਇਆ ਜੀ?
ਸਾਰਾ ਕੁਝ ਹੋਇਆ।
ਅੱਛਾ।
ਹਾਂਜੀ, ਵਰਨਾ ਮੈਂ ਤਾਂ ਕੱਚੇ ਮਕਾਨ 'ਚ ਪੈਦਾ ਹੋਇਆ ਸੀ, ਛੱਪੜ ਦੇ ਕੰਢੇ। ਮੈਂ ਆਪਣੀ ਬਾਲ ਕੇ ਸੇਕੀ, ਕਿਸੇ ਤੋਂ ਲਿਆ ਨਹੀਂ। ਉਹ ਪ੍ਰਾਪਰਟੀ ਜਿਹੜੀ ਰਾਤ ਦਿਨ ਮਿਹਨਤ ਕਰਕੇ ਗਾ ਕੇ ਸੰਗੀਤ 'ਚ ਪੂਰੀ ਦੁਨੀਆ 'ਚ ਘੁੰਮਿਆ ਮੈਂ ਪੱਚੀ ਸਾਲ, ਉਹਦੀ ਕਮਾਈ ਨਾਲ ਬਣਾਈ ਸੀ, ਉਹ ਜਾਂਦੀ ਰਹੀ, ਸਿਆਸਤ ਜਾਂਦੀ ਰਹੀ।
ਸਿਆਸਤ 'ਚ।
ਉਹ ਹੈਗੀ ਆ ਨਾ ਹੋਇਆ ਨਾਲ ਦੀ ਕਰਜ਼ਾ ਤਾਂ ਤੁਹਾਨੂੰ ਪਤਾ ਕਿੰਨੀ ਤਕਲੀਫ ਦਿੰਦਾ। ਫਿਰ ਤੁਸੀਂ ਪੁੱਛਦੇ ਸੀ ਪਾਰਟੀਆਂ ਕਿਉਂ ਛੱਡੀਆਂ। ਫਿਰ ਮੈਂ ਮੇਰਾ ਰਾਜ ਸਭਾ ਕੈਂਸਲ ਕਰਤੀ। ਮੈਂ ਟੁੱਟੇ ਮਨ ਨਾਲ ਸਿਰਫ ਮਹਾਰਾਜੇ ਕਰਕੇ ਕਿ ਦੁਬਾਰਾ ਸੀ ਐਮ ਬਣ ਜਾਵੇ, ਹਾਲਾਂਕਿ ਮੇਰੇ ਕੰਪੇਨ ਕਰਨ ਜਾਂ ਨਾ ਕਰਨਾ ਨਹੀਂ ਸੀ ਉਹਨੇ ਬਣਨਾ, ਪਰ ਮੈਂ ਕਿਹਾ ਅੱਛਾ ਨਹੀਂ ਲੱਗਦਾ, ਵਿੱਚ ਨਹੀਂ ਛੱਡਣਾ।
ਕਿ ਸਾਥ ਰਿਹਾ।
ਮੈਂ ਫਿਰ ਵੀ ਦਿਲ ਟੁੱਟੇ ਨਾ ਕਰਦਾ ਰਿਹਾ। ਫਿਰ ਮੈਨੂੰ ਤੰਗ ਕਰਦੇ ਸੀ, ਕਦੀ ਕਹਿ ਦਿੰਦੇ ਸੀ ਪੱਤਾ ਪੱਤਾ ਸਿੰਘਾਂ ਦਾ ਵੈਰੀ ਗਾਏ, ਅੱਤਵਾਦੀ ਆ, ਕਦੀ ਕਹਿੰਦੇ ਆ ਫਲਾਨੇ ਜਗ੍ਹਾ ਤੋਂ ਆਇਆ ਅਕਾਲੀ ਆ। ਮਿਹਣੇ ਜਿਹੇ ਮਾਈਕ 'ਚ ਮਾਰਨ ਲੱਗ ਪਿਆ। ਉਹ ਮਿਹਣੇ ਮਾਰਨ ਵਾਲਾ ਲੱਗ ਪਿਆ, ਮੇਰੇ ਕੋਲ ਇੱਕ ਅੱਧਾ ਲੱਫੜ ਵੱਜ ਗਿਆ।
ਅੱਛਾ।
ਦੋ ਚਾਰ ਸਾਲ ਬਾਅਦ ਮੈਨੂੰ ਦੋ ਸੈਕਿੰਡ ਲਈ ਗੁੱਸਾ ਆ ਜਾਂਦਾ, ਮੈਂ ਇਨਸਾਨ ਹੀ ਹਾਂ, ਤੇ ਦੋ ਕੁ ਸਾਲ ਮੈਂ ਬਹੁਤ ਠੰਡਾ ਰਹਿੰਦਾ। ਕਿਤੇ ਕਿਤੇ ਜਦੋਂ ਮੇਰੀ ਡਿਗਨਿਟੀ ਨੂੰ ਜਾਂ ਬਿਲਕੁਲ ਹੀ ਚੋਟ ਮਾਰੇ ਤੇ ਫਿਰ ਮੈਨੂੰ ਗੁੱਸਾ ਆ ਜਾਂਦਾ। ਉਹ ਫਿਰ ਮੈਂ ਉਦੋਂ ਕਾਂਗਰਸ ਵੀ ਛੱਡਤੀ ਤੇ ਫਿਰ ਵਾਹਵਾ ਦੇਰ ਖਾਲੀ ਰਿਹਾ। ਫਿਰ ਮੋਦੀ ਸਾਹਿਬ ਨੇ ਦੇਖਿਆ, ਕਿਉਂਕਿ ਉਹਨਾਂ ਨੇ ਜਦੋਂ ਅਰਥਕੁਇਕ ਆਇਆ ਸੀ, ਭੁਚਾਲ ਆਇਆ ਸੀ, ਉਦੋਂ ਮੇਰੀ ਡਿਊਟੀ ਲੱਗੀ ਸੀ। ਮੈਂ ਅਮਰੀਕਾ ਤੋਂ ਫੰਡ ਰੇਜ਼ਿੰਗ ਲਈ ਗਿਆ ਸੀ। ਫੰਡ ਇਕੱਠਾ ਕਰਕੇ ਭੁਚਾਲ ਜਿੱਥੇ ਆਇਆ ਸੀ ਉੱਥੇ ਦੋ ਪੁਆਇੰਟ ਪੰਜ ਮਿਲੀਅਨ ਡਾਲਰ ਦਿੱਤਾ ਸੀ ਆ ਕੇ ਇਕੱਲੇ ਨੇ ਮੈਂ। ਤੇ ਉਹਨਾਂ ਦੇ ਖਿਆਲ 'ਚ ਸੀਗਾ ਕਿ ਬੰਦਾ ਤੇ ਠੀਕ ਆ, ਪਰ ਇਹ ਖੱਜਲ ਖਰਾਬ ਬਹੁਤ ਹੋ ਰਿਹਾ, ਜਿਹਨੂੰ ਕਹਿੰਦਾ ਮੇਰੇ ਆਪਣੇ ਆ ਉਹੀ ਇਹਨੂੰ ਮਾਰੀ ਜਾਂਦੇ ਆ, ਤੇ ਇਸ ਤੋਂ ਪਹਿਲਾਂ ਕਿ ਪਾਗਲ ਹੋ ਕੇ ਮਰੇ ਜਾਂ ਫਾਹਾ ਲਵੇ, ਉਹਨੇ ਮੈਨੂੰ ਬੁਲਾ ਲਿਆ। ਦੁਨੀਆ ਦਾ ਦੇਖੋ ਕਿੱਡੀ ਪਾਵਰਫੁੱਲ ਇਨਸਾਨ ਆ। ਤੇ ਬੁਲਾ ਕੇ ਉਹਨਾਂ ਨੇ ਫਿਰ ਕਮਿਸ਼ਨ ਦਾ ਲਾਇਆ ਚੇਅਰਮੈਨ ਦੇ ਤੌਰ ਤੇ, ਫਿਰ ਉਹਨਾਂ ਨੇ ਇਲੈਕਸ਼ਨ ਲੜਾਇਆ, ਐਮ ਪੀ ਬਣਾਇਆ, ਐਮ ਪੀ ਬਣਾਇਆ, ਨਹੀਂ ਸਾਢੇ ਸਵਾ ਛੇ ਲੱਖ ਨਾਲ।
ਤੁਸੀਂ ਵੱਡੀ ਜਿੱਤ ਹਾਸਲ ਕੀਤੀ, ਸਾਢੇ ਪੰਜ ਲੱਖ ਵੋਟਾਂ ਦੇ ਫਰਕ ਨਾਲ ਤੁਸੀਂ ਉੱਥੇ, ਸਵਾ ਛੇ ਲੱਖ।
ਫਿਰ ਉਸ ਤੋਂ ਬਾਅਦ ਆਈ ਸੀ ਸੀ ਆਰ, ਤੁਹਾਨੂੰ ਤਾਂ ਪਤਾ ਹੀ ਹੋਏਗਾ, ਆਈ ਸੀ ਸੀ ਆਰ ਮਹਿਕਮਾ ਮੋਸਟ ਇੰਪੋਰਟੈਂਟ ਮਹਿਕਮਾ ਇੰਡੀਆ ਦਾ, ਉਹਦਾ ਮੈਂ ਚੇਅਰਮੈਨ ਵੀ ਨਾਲ ਲਾਇਆ ਔਰ ਬੜਾ ਸੋਹਣਾ ਹੁਣ ਚੱਲ ਰਿਹਾ ਸੀ ਸਮੂਥਲੀ। ਹੁਣ ਉਹਨਾਂ ਨੇ ਕਿਹਾ ਕਿ ਆਹ ਭੁੱਜੇ ਹੋਏ ਦਾਣੇ ਆ ਤੇ ਬੰਜਰ ਜ਼ਮੀਨ ਆ ਬੀਜੇਪੀ ਲਈ, ਜਾ ਜਾ ਕੇ ਉੱਥੇ ਜੇ ਉੱਗ ਜਾਣ, ਭੁੱਜੇ ਹੋਏ ਦਾਣੇ ਵੀ ਕਦੇ ਉੱਗੇ ਆ, ਲੇਕਿਨ ਸਤਿਗੁਰ ਚਾਹਵੇ ਤਾਂ ਕੀ ਨਹੀਂ ਹੋ ਸਕਦਾ। ਜਦੋਂ ਫਰੀਦਕੋਟ ਦਾ ਕਿਹਾ, ਮੈਂ ਕਿਹਾ ਜਾ ਫਰੀਦ ਗੰਜੇ ਸ਼ੱਕਰ, ਤੁਹਾਨੂੰ ਤੇਰਾ ਇੰਨਾ ਪਿਆਰ ਕੀਤਾ ਗੁਰੂ ਉਸ ਘਰ ਨੇ ਵੀ, ਅੱਜ ਬਾਣੀ ਵੀ ਆ, ਗੁਰੂ ਨਾਨਕ ਸਾਹਿਬ ਖੁਦ ਬਾਣੀ ਲੈ ਕੇ ਐ ਜਿੱਤਾਂ ਸ਼ਰਮਾਂ ਰੱਖਣ ਵਾਲਿਆ, ਇਹਨੂੰ ਬੰਜਰ ਧਰਤੀ ਬੀਜੇਪੀ ਲਈ ਕਹਿੰਦੇ ਸੀ, ਤੇ ਭੁੱਜੇ ਹੋਏ ਦਾਣੇ ਲੈ ਕੇ ਆ ਗਿਆ, ਤੂੰ ਚਾਹਵੇਂ ਤੇ ਭੁੱਜੇ ਦਾਣੇ ਵੀ ਉੱਗ ਸਕਦੇ ਆ, ਤੇ ਤੂੰ ਚਾਹਵੇਂ ਤੇ ਕਮਲ ਦਾ ਫੁੱਲ ਉੱਥੇ ਵੀ ਖਿੜ ਸਕਦਾ। ਬਸ ਆਹ ਸੋਚ ਲੈ ਕੇ ਆ ਗਿਆ ਮੈਂ।
ਪਰ ਹੰਸ ਸਾਹਿਬ, ਤੁਸੀਂ ਜਿਹੜਾ ਹੁਣ ਦੇਖਦੇ ਹੋ ਜਿਹੜੀ ਪਾਰਟੀ ਨਾਲ ਜੁੜੇ ਹੋ, ਉਹ ਪਾਰਟੀ ਦਾ ਵਿਰੋਧ ਹੋ ਰਿਹਾ, ਕਿਸਾਨ ਕਹਿ ਰਹੇ ਬੀਜੇਪੀ ਦਾ ਵਿਰੋਧ ਕਰ ਰਹੇ, ਤੁਹਾਡਾ ਨਹੀਂ ਕਰ ਰਹੇ। ਉਹ ਹੁਣ ਸ਼ਿਕਾਇਤ ਵੀ ਹੋ ਗਈ ਤੁਹਾਡੀ ਕਿ ਤੁਸੀਂ ਗਲਤ ਸ਼ਬਦ ਵਰਤੇ ਉਹਨਾਂ ਨੂੰ ਜਾਂ ਧਮਕੀ ਦਿੱਤੀ।
ਨਹੀਂ, ਮੈਂ ਤੁਹਾਨੂੰ ਲੱਗਦਾ ਧਮਕੀ ਦੇਣ ਵਾਲਾ? ਮੈਂ ਤੁਹਾਨੂੰ ਦੱਸਿਆ ਕਿ ਦੋ ਚਾਰ ਸਾਲ ਬਾਅਦ ਇਹ ਇੱਕ ਅਮਰੀਕਾ ਤੋਂ ਨਿਊਜ਼ ਆਈ ਸੀ, ਸਾਰਿਆਂ ਨੇ ਵੇਖੀ ਹੋਣੀ ਆ। ਇੱਕ ਪੁਲਿਸਮੈਨ ਆ, ਉਹਨੇ ਇੱਕ ਬੰਦਾ ਥੱਲੇ ਆਪਣੇ ਪੈਰਾਂ ਦੇ ਇੱਥੇ ਸ਼ਾਹ ਰਗ ਤੇ ਉਹਨੇ ਬੂਟ ਰੱਖੇ ਹੋਏ ਬੜੇ ਬੜੇ, ਪਤਾ ਤੁਹਾਨੂੰ ਅਮਰੀਕਨ ਪੁਲਿਸ ਦੇ ਬੂਟ ਕੈਸੇ ਹੁੰਦੇ ਆ?
ਹਾਂਜੀ ਹਾਂਜੀ ਬਿਲਕੁਲ, ਉਹਦੀ ਮੌਤ ਹੋ ਗਈ ਸੀ
ਉਹ ਬੋਲ ਲੈਣ ਦਿਓ ਮੈਨੂੰ, ਬੋਲ ਲੈਣ।
ਜੀ।
ਉਹ ਸਿਰ ਤੇ ਉਹਨੇ ਸ਼ਾਹ ਰਗ ਤੇ ਰੱਖਿਆ ਹੋਇਆ ਪੈਰ, ਉਹ ਕਹਿ ਰਿਹਾ ਮੈਂ ਬਹੁਤ ਤਕਲੀਫ 'ਚ ਹਾਂ। ਉਹ ਹੋਰ ਦਬਾਤਾ, ਉਹਨੇ ਕਿਹਾ ਮੇਰਾ ਸਾਹ ਨਹੀਂ ਆ ਰਿਹਾ ਹੁਣ, ਸਾਹ ਲੈਣ 'ਚ ਤਕਲੀਫ ਹੋ ਰਹੀ। ਉਹਨੇ ਹੋਰ ਦਬਾਤਾ, ਉਹਨੇ ਕਿਹਾ ਮੇਰਾ ਸਾਹ ਰੁਕ ਚੱਲਾ। ਉਹਨੇ ਹੋਰ ਦਬਾਤਾ, ਆਖਿਰ ਉਹ ਮਰ ਗਿਆ ਬੰਦਾ। ਆਹ ਹੋਈ ਜੋ ਮੇਰੇ ਨਾਲ ਡੇਢ ਮਹੀਨੇ 'ਚ, ਜਦੋਂ ਬਿਲਕੁਲ ਹੀ ਮੇਰਾ ਸਾਹ ਰੋਕਣ ਲੱਗਾ, ਮਰਨ ਲੱਗਾ, ਤੇ ਤਿੰਨ ਕੁ ਸੈਕਿੰਡ ਲਈ ਜਿਹੜਾ ਮੈਂ ਜਦ ਕੋਈ ਤਿੰਨ ਮਿੰਟਾਂ ਲਈ ਮੈਂ ਬੋਲਿਆ, ਉਹ ਬੋਲਣ ਤੋਂ ਬਾਅਦ ਸਾਰੇ ਬੁੱਧੀਜੀਵੀ ਵੀ ਜਾਗ ਪਏ, ਸਾਰੇ ਐਂਕਰ ਵੀ ਜਾਗ ਪਏ। ਇਹ ਲੋਗੋ, ਕੋਈ ਗੈਰਤਮੰਦ ਬੰਦਾ ਉਦੋਂ ਹੈ ਹੀ ਨਹੀਂ ਸੀ। ਡੇਢ ਮਹੀਨੇ ਤੋਂ ਤੁਹਾਡਾ ਭਰਾ ਰਾਤ ਦਿਨ ਏਦਾਂ ਸਿਰ ਵੀ ਕਦਮਾਂ 'ਚ ਰੱਖਦਾ, ਜੋੜਿਆਂ 'ਚ ਰੱਖਦਾ, ਉਦੋਂ ਤਾਂ ਤੁਸੀਂ ਬੋਲਿਆ ਨਹੀਂ ਕੋਈ ਵੀ ਕਿ ਤੂੰ ਜ਼ਿਆਦਤੀ ਹੋ ਰਹੀ ਹੈ। ਹੁਣ ਜੇ ਮੈਂ ਵੀ ਤਾਂ ਤੁਹਾਡਾ ਹੀ ਜੂਠਾ ਖਾਧਾ ਆ, ਉਹ ਮੈਂ ਤੁਹਾਡਾ ਹੀ ਜੂਠਾ ਖਾਧਾ ਆ, ਜੇ ਮੇਰੇ 'ਚ ਮਾੜਾ ਮੋਟੇ ਆ ਗਈ ਆ ਤੇ ਮੈਨੂੰ ਮਾਫ ਕਰੋ ਯਾਰ, ਮੈਂ ਕੋਈ ਦੁੱਲਾ ਭੱਟੀ ਆ। ਮੈਂ ਤਾਂ ਦੋ ਤਰੀਕ ਤੋਂ ਬਾਅਦ ਇਹ ਕਿਹਾ ਸੀ ਕਿ ਕਾਨੂੰਨ ਕਾਨੂੰਨ ਦਾ ਆਪਾਂ ਕਰ ਲਾਂਗੇ। ਬੰਦਾ ਗਲ ਲਾ ਕੇ ਰੋਇਆ। ਦੇਖੋ, ਜਿਹਦੀ ਧੀ ਭੈਣ ਨੂੰ ਸ਼ਰੇਆਮ ਗਾਲਾਂ ਕੱਢੋ, ਮਾਂ ਨੂੰ, ਉਹਦੀ ਵਾਈਫ ਨੂੰ, ਜਿਹਨੂੰ ਕਹੋ ਕਿ ਜਾਤੀ ਸੂਚਕ ਜਾਂ ਲਫ਼ਜ਼ ਵੀ ਵਰਤੋ, ਤੇ ਫਿਰ ਐਵੇਂ ਜਾਤਾਂ ਪਾਤਾਂ ਦਾ ਤਾਂ ਖੰਡਨ ਹੀ ਕੀਤਾ ਹੋਇਆ ਮਹਾਰਾਜ ਨੇ, ਕਾਹਦੇ ਲਈ ਆਪਾਂ ਵਰਤਣੀ?
ਹਾਂ, ਨਹੀਂ, ਇਹ ਗਲਤ ਹੈ।
ਆਪਾਂ ਸਾਰੇ ਏਕਸ ਕੇ ਹਮ ਬਾਰਕ ਆ। ਤੇ ਉਹਨਾਂ ਨੂੰ ਕਿਹਾ ਕਿ ਤੁਹਾਡੇ ਘਰ ਨੂੰ ਹੀ ਅੱਗ ਲਾ ਦੇਣੀ ਆ। ਉਹ ਬੰਦਾ ਜਦੋਂ ਗਲ ਲਾ ਕੇ ਰੋਇਆ ਨਾ, ਤਾਂ ਕੁੜੀ ਦੇ ਸਿਰ ਤੇ ਪਿਆਰ ਦਿੱਤਾ। ਮੈਂ ਇਮੋਸ਼ਨਲੀ ਬੋਲਿਆ ਆ, ਮੈਂ ਕੋਈ ਰਿਵੈਂਜਫੁਲ ਬੰਦਾ ਨਹੀਂ ਆ। ਉਹ ਪਹਿਲਾਂ ਵੀ ਤੁਹਾਡਾ ਨੌਕਰ ਸੀ, ਬਾਅਦ ਚ ਵੀ ਨੌਕਰ ਕਰ- ਰਹੂੰਗਾ। ਪਹਿਲਾਂ ਵੀ ਸੀ, ਬਾਅਦ ਚ ਵੀ ਰਹੂੰਗਾ। ਅੱਗੇ ਐਮਪੀ ਬਣ ਕੇ ਜਾਂ ਪਦਮ ਸ਼੍ਰੀ ਬਣ ਕੇ ਕਦੀ ਆਕੜ ਦੇਖੀ ਮੇਰੇ 'ਚ? ਤੇ ਬਾਅਦ ਚ ਮੈਨੂੰ ਕੀ ਉੱਥੇ ਕੋਈ ਤਗਮੇ ਲੱਗ ਜਾਣੇ ਐਮਪੀ ਬਣ ਕੇ? ਮੈਂ ਦੇਖ ਲਿਆ ਪੰਜ ਸਾਲ, ਮੈਂ ਜਿੱਦਾਂ ਦਾ ਹੈਗਾ ਉਦਾਂ ਦਾ ਹੀ ਰਹੂੰਗਾ। ਉਦੋਂ ਮੈਂ ਬੋਲ ਗਿਆ ਆ, ਲੇਕਿਨ ਜੇ ਮੈਂ ਨਾ ਬੋਲਦਾ ਤਾਂ ਬੰਦਾ ਮਰਨ ਵਾਲਾ ਹੋਇਆ ਸੀ। ਯਾਰ, ਮਾੜਾ ਮੋਟਾ ਹੌਸਲਾ ਤਾਂ ਦੇਣਾ ਚਾਹੀਦਾ।
ਉਹਨਾਂ ਨੂੰ ਹੌਸਲਾ
ਵਰਕਰਸ ਆ, ਤੁਹਾਡੇ ਲਈ ਇੰਨਾ ਕਰਦੇ ਆ। ਗੁਨਾਹ ਉਹਦਾ ਇਹੋ ਹੀ ਸੀ ਕਿ ਹੰਸਰਾਜ ਹੰਸ ਨੂੰ ਪਿੰਡ ਬੁਲਾ ਕੇ ਦੋ ਮਿੰਟ ਕਹਿ ਦਾਂਗੇ, ਭਰਾਵੋ ਇਹ ਚੰਗਾ ਬੰਦਾ, ਇਹਨੂੰ ਵੋਟਾਂ ਪਾ ਦਿਓ। ਕਿੱਡਾ ਕੁ ਗੁਨਾਹ ਹੈ? ਤੁਸੀਂ ਆਪਣੀ ਗੱਲ ਕਰੀ ਜਾਓ, ਸਾਨੂੰ ਆਪਣੀ ਗੱਲ ਕਰਨ ਦਿਓ। ਤੇ ਕਿੱਡੀ ਅੱਛੀ ਗੱਲ ਹੈ। ਤੁਸੀਂ ਫਿਰ ਬਾਅਦ ਚ ਮੈਨੂੰ ਐਮਪੀ ਬਣਾ ਕੇ ਅਸ਼ਟਾਮ ਲਿਖਾ ਲਓ, ਜੋ ਕਿਸਾਨਾਂ ਦੀਆਂ ਮੰਗਾਂ ਆ ਉਹ ਮੈਨੂੰ ਦੱਸ ਦਿਆ ਕਰੋ, ਸਾਰਾ ਹਿੰਦੁਸਤਾਨ ਸੁਣਿਆ ਕਰੇਗਾ, ਮੈਂ ਹੱਕ 'ਚ ਬੋਲਿਆ ਕਰੂੰਗਾ।
ਹੰਸ ਸਾਹਿਬ, ਤੁਸੀਂ ਸੋਚਿਆ ਕਿ ਐਮਪੀ ਬਣਨ ਤੋਂ ਬਾਅਦ ਇੱਥੋਂ ਦੇ ਕੋਈ ਤੁਹਾਨੂੰ ਲੱਗਦਾ ਮਸਲੇ ਕਿਹੜੇ ਪਹਿਲ ਪਹਿਲ ਦੇ ਆਧਾਰ ਤੇ ਚੱਕਣ ਵਾਲੇ ਜ਼ਰੂਰੀ ਹੈਗੇ ਆ?
ਇਹ ਤਾਂ ਮਸਲਿਆਂ ਨਾਲ ਭਰਿਆ ਹੋਇਆ ਹੈ। ਹਾਂ, ਜਿਹੜੇ ਕੰਮ ਕੌਂਸਲਰ ਲੈਵਲ ਤੋਂ ਕਰਨੇ ਚਾਹੀਦੇ ਆ, ਯਾਨੀ ਬੇਸਿਕ ਨੀਡਸ, ਯਾਨੀ ਪਾਣੀ ਹੈ ਨਾ, ਪਾਣੀ ਪੀਣ ਵਾਲਾ ਨਹੀਂ ਅੰਦਰ, ਉਹ ਸੀਵਰੇਜ ਇਸ ਕਿਸਮ ਦਾ ਕਿ ਪਾਣੀ ਮਿਕਸ ਹੋ ਰਿਹਾ। ਕੀ ਧਰਤੀ ਹੈ ਜਿੱਥੋਂ ਕੈਂਸਰ ਦੀਆਂ ਟ੍ਰੇਨਾਂ ਚੱਲ ਰਹੀਆਂ। ਇਹ ਤਾਂ ਜ਼ੀਰੋ ਤੋਂ ਸਟਾਰਟ ਕਰਨਾ ਪੈਣਾ ਕੰਮ, ਤਾਂ ਬੜਾ ਮੁਸ਼ਕਲ ਕੰਮ ਹੈ, ਲੇਕਿਨ ਕਰ ਸਿਰਫ ਬੀਜੇਪੀ ਸਕਦੀ ਜਾਂ ਮੋਦੀ ਸਾਹਿਬ ਕਰ ਸਕਦੇ। ਉਹਨੇ ਦੇਖਿਆ ਕਿਹੋ ਜਿਹਾ ਰੋਡ ਵਿਛਾਤੇ ਆ ਗਡਕਰੀ ਸਾਹਿਬ ਨੇ। ਜਦੋਂ ਸੜਕਾਂ ਤੇ ਚੱਲਦੇ ਆ, ਨਮਸਕਾਰ ਕਰਿਆ ਕਰਨੀ ਚਾਹੀਦੀ ਹੈ ਕਿ ਬੰਦਾ ਕੰਮ ਕਰਦਾ ਆ। ਮੈਂ ਇਸ ਕਰਕੇ ਨਹੀਂ ਕਿ ਬੀਜੇਪੀ 'ਚ, ਮੈਂ ਕਹਿੰਦਾ ਕੰਮ ਤਾਂ ਦੇਖੋ। ਔਰ ਪੰਜਾਬ ਲਈ ਬਿਲਕੁਲ ਉਹ ਬਹੁਤ ਵਧੀਆ ਸੋਚ ਰਹੇ ਆ। ਉਹਨਾਂ ਦੀ ਛਵੀ, ਉਹਨਾਂ ਦਾ ਇਮੇਜ ਜਾਂ ਉਸ ਪਾਰਟੀ ਦਾ ਪਤਾ ਨਹੀਂ ਕਿਉਂ ਖਰਾਬ ਕਰ ਰਹੇ ਲੋਕ। ਜਾਂ ਤਾਂ ਉਹ ਆ ਜਿਹੜੇ ਚਾਹੁੰਦੇ ਸੀ ਵੀ ਥੱਲੇ ਲੱਗ ਕੇ ਇਲੈਕਸ਼ਨ ਲੜੀ ਜਾਣ, ਰਾਜ ਭਾਗ ਅਸੀਂ ਮਾਣੀ ਜਾਈਏ, ਬਾਦਸ਼ਾਹ ਕਾਰੂ ਵਾਂਗੂ ਅਸੀਂ ਗੰਜ ਜੋੜੀ ਜਾਈਏ, ਬੀਜੇਪੀ ਪਿੱਛ ਲੱਗ ਜੀ ਰਵੇ, ਪਿੱਛੇ ਪਾਛੜੀ ਮਤਲਬ ਪਿੱਛੇ ਦੱਬੀ ਜੇ, ਦੋ ਕਿਨਾਂ ਦੇ ਐਮਐਲਏ ਹੋਣ, ਦੋ ਤਿੰਨ, ਉਹ ਵੀ ਜਿੱਦਾਂ ਮਰਜ਼ੀ ਦਬਾ ਲਿਆ ਕਰਨ, ਤੇ ਇਹ ਨਾ ਉੱਠ ਪਵੇ। ਤੇ ਜਦੋਂ ਹੁਣ ਇਕੱਲਿਆਂ ਇਲੈਕਸ਼ਨ ਲੜਨ ਲੱਗੇ ਆ, ਉਹ ਸਾਰੀਆਂ ਪਾਰਟੀਆਂ ਐਕਟਿਵ ਹੋ ਗਈਆਂ ਤੇ ਸ਼ਾਮਤ ਆ ਗਈ ਮੇਰੀ ਗਰੀਬ ਦੀ। ਹਾਂ, ਮੈਨੂੰ ਉੱਥੇ ਲੜਾ ਦਿੰਦੇ ਕਿਤੋਂ ਹੋਰ ਕਿਤੇ।
ਜੀ ਸਦੀਕ ਸਾਹਿਬ ਨੇ ਤੁਹਾਨੂੰ ਲੱਗਦਾ ਕਿ ਕੁਝ ਕੰਮ ਨਹੀਂ ਕੀਤਾ ਇੱਥੇ? ਪਹਿਲਾਂ ਉਹ ਵੀ ਸਿੰਗਰ ਸੀਗੇ, ਉਹ ਵੀ ਵੱਡੇ ਸੈਲੀਬ੍ਰਿਟੀ ਸੀਗੇ ਫਿਰ ਉਹ ਮੁਹੰਮਦ ਸਦੀਕ ਸਾਹਿਬ ਜੀ।
ਕਿਹਨਾਂ ਨੇ? ਮੁਹੰਮਦ ਸਦੀਕ ਸਾਹਿਬ ਬਾਰੇ ਮੈਂ ਇਸ ਕਰਕੇ ਨਹੀਂ ਕਮੈਂਟਸ ਕਰ ਸਕਦਾ, ਇੱਕ ਤੋਂ ਸੀਨੀਅਰ ਬਹੁਤ ਹੈ, ਇੱਕ ਇਹ ਜਿਹੜਾ ਐਨਾਲਿਸਿਸ ਹੈ ਇਹ ਲੋਕਾਂ ਨੇ ਕਰਨਾ ਹੁੰਦਾ, ਸੰਗਤ ਨੇ। ਮੈਂ ਜੋ ਲੋਕਾਂ ਨੂੰ ਭੈੜਾ ਕਵਾਂ ਜਿਹੜੇ ਪਹਿਲਾਂ ਸਿਟਿੰਗ ਐਮਪੀ ਆ ਜਾਂ ਜਾਂ ਮੇਰੇ ਖਿਲਾਫ ਲੜ ਰਿਹਾ ਐਮਪੀ ਦੀ ਸੀਟ ਟਿਕਟ ਜਿਹਨੂੰ ਮਿਲੀ ਆ, ਇਹਦੀ ਬਜਾਏ ਮੈਂ ਇਹ ਕਿਉਂ ਨਾ ਦੱਸਾਂ ਕਿ ਮੈਂ ਆਹ ਕੁਛ ਕਰ ਸਕਦਾ ਔਰ ਮੇਰੀ ਪਾਰਟੀ ਆਹ ਕੁਛ ਕਰ ਸਕਦੀ ਹੈ। ਇੱਥੇ ਤਾਂ ਜੇ ਕੀਤਾ ਕੁਛ ਵੀ ਨਹੀਂ ਹੁੰਦਾ ਵਿਰੋਧੀ ਨੂੰ, ਤਾਂ ਦੇਖਿਆ ਹੀ ਹੈ ਤੁਸੀਂ। ਹਾਂਜੀ।
ਤੇ
ਅੱਛਾ, ਹੋਰ ਤਾਂ ਮੈਨੂੰ ਜੋ ਮਰਜ਼ੀ ਕੋਈ ਕਹੀ ਜਾਵੇ, ਉਹ ਮਜੀਠੀਆ ਰਾਮ ਪਤਾ ਨਹੀਂ ਕਿਹੜਾ ਜਿਹੜਾ ਮਜੀਠੀਆ ਰਾਮ ਹੀ ਉਹਦਾ ਨਾਂ ਆ, ਵਿਕਰਮ ਬਿਕਰਮ ਮਜੀਠੀਆ ਰਾਮ, ਉਹ ਵੀ ਮੇਰੇ ਦੁਆਲੇ ਹੋਇਆ ਆ।
ਹਾਂ, ਬਿਕਰਮ ਸਿੰਘ ਮਜੀਠੀਆ ਦੀ ਗੱਲ ਕਰ ਰਹੇ ਹੋ ਤੁਸੀਂ? ਅੱਛਾ,
ਉਹ ਡਰੱਗ ਤੁਹਾਡੇ ਤੋਂ ਸ਼ੁਰੂ ਹੋਈ ਹੈ, ਬੱਚੇ ਲੋਕਾਂ ਦੇ ਤੁਸੀਂ ਮਾਰਤੇ, ਅੱਜ ਹਰ ਮਾਵਾਂ ਵੈਣ ਪਾ ਰਹੀਆਂ। ਉਹ ਭਰਾਵਾ, ਤੁਸੀਂ ਤਾਂ ਮੇਰਾ ਸੱਤ ਦਿਨ ਜਨਮ ਕਰਜ਼ਾ ਨਹੀਂ ਦੇ ਸਕਦੇ। ਪਹਿਲਾਂ ਫ੍ਰੀ ਵਿੱਚ ਤੁਹਾਡੀਆਂ ਮੈਂ ਕੰਪੇਨਾਂ ਕਰਦਾ ਰਿਹਾ, ਫਿਰ ਮੈਂ ਦਸ ਬਾਰਾਂ ਸਾਲ ਜ਼ਿੰਦਗੀ ਦੇ ਕੀਮਤੀ ਤੁਹਾਡੇ ਲਈ ਲਾਏ ਆ।
ਤੁਹਾਨੂੰ ਲੱਗਦਾ ਅਕਾਲੀ ਦਲ ਨਾਲ ਜੁੜਨਾ ਗਲਤੀ ਸੀਗੀ?
ਪਰ ਮੈਂ ਹੈਰਾਨ ਆ, ਨਹੀਂ ਅਕਾਲੀ ਦਲ ਨਾਲ ਜੁੜਨਾ ਗਲਤੀ ਨਹੀਂ ਸੀ, ਵੱਡੇ ਬਾਦਲ ਸਾਹਿਬ ਤੱਕ ਇੱਦਾਂ ਬੋਲਦੇ ਨਹੀਂ ਸੀ, ਸੁਖਬੀਰ ਜੀ ਨੇ ਕਦੀ ਨਹੀਂ ਬੋਲਿਆ, ਭੈਣ ਜੀ ਹਰਸਿਮਰਤਜੀਤ ਨੇ ਮੇਰੇ ਬਾਰੇ ਕਦੀ ਨਹੀਂ ਬੋਲਿਆ। ਆ ਮਜੀਠੀਆ ਰਾਮ ਪਤਾ ਨਹੀਂ ਕਿੱਥੋਂ ਆ ਗਿਆ। ਉਹ ਮੈਂ ਦੇਖਿਆ ਦੋ ਤਿੰਨ ਵੀਡੀਓ, ਐਡਾ ਲੰਬਾ ਮੂੰਹ ਆ ਵੀ ਤੂੰ ਗਰੀਬਾਂ ਤੇ ਤਰਸ ਕਰਦਾ, ਤੂੰ ਤਾਂ ਆਪਣੇ ਮੂੰਹ ਤੋਂ ਦੋ ਤਿੰਨ ਪਲਾਟ ਕੱਟ ਦੇ ਗਰੀਬਾਂ ਨੂੰ, ਤਾਂ ਵੀ ਤੇਰਾ ਮੂੰਹ ਆਮ ਬੰਦਿਆਂ ਜਿੱਡਾ ਇੱਥੋਂ ਸ਼ੁਰੂ ਹੁੰਦਾ, ਜਿੱਡਾ ਕੱਦ ਆ ਓਡਾ ਮੂੰਹ ਆ।
ਤੇ ਕਰਮਜੀਤ ਅਨਮੋਲ ਜੀ ਵੀ ਆਏ ਹੈਗੇ, ਤੁਹਾਡੇ ਜੂਨੀਅਰ ਹੈਗੇ ਤੁਹਾਡੀ ਫਰਟਰਨਿਟੀ ਦੇ, ਉਹਨਾਂ ਉਹ ਤੁਹਾਡੇ ਹੁਣ ਵਿਰੋਧ 'ਚ ਖੜੇ ਆ, ਤੁਹਾਡੀ ਦੂਸਰੀ ਪਾਰਟੀ ਤੋਂ ਖੜੇ ਆ, ਉਹਨਾਂ ਨੂੰ ਦੇ ਬਾਰੇ ਕੀ ਕਹੋਗੇ?
ਹਾਂਜੀ, ਮੈਂ ਉਹਨੂੰ ਇੱਦਾਂ ਦੇਖਦਾ ਜੀ, he is like my younger brother.
ਪਰ ਹੈ ਤਾਂ ਮੁਕਾਬਲੇ ਦੇ ਵਿੱਚ ਹੈ ਜੀ।
ਠੀਕ ਆ, ਮੁਕਾਬਲੇ 'ਚ ਕੌਡੀ ਖੇਡਦੇ ਆ ਮੁੰਡੇ, ਬਾਅਦ 'ਚ ਦਾਰੂ ਆਪਣਾ ਕੀ ਬੈਠਦੇ ਆ, ਪਾਰਟੀਆਂ ਕਰਦੇ ਆ, ਹੈਲਦੀ ਕੰਪੀਟੀਸ਼ਨ ਰੱਖੋ।
ਹਾਂ
ਐਵੇਂ ਬੁੜੀਆਂ ਵਾਂਗੂ ਮਿਹਣੇ ਮਾਰੀ ਜਾਓ। ਇਹ ਤੇ ਕਹਿੰਦੇ ਇੱਕ ਵਾਰੀ ਮੈਂ ਜਿੱਤ ਗਿਆ ਤੈਨੂੰ ਅੰਦਰ ਕਰਾ ਦਊਂਗਾ, ਆਏ ਆਪ ਅੰਦਰੋਂ ਹੁੰਦੇ ਆ।
ਨਹੀਂ, ਕਰਮਜੀਤ ਅਨਮੋਲ ਜੀ ਮੈਂ ਇੰਟਰਵਿਊ ਕੀਤਾ, ਉਹਨਾਂ ਨੇ ਤੁਹਾਡੀ ਰਿਸਪੈਕਟ ਕੀਤੀ, ਉਹਨਾਂ ਨੇ ਇੱਕ ਵਾਰ ਵੀ ਤੁਹਾਡੇ ਬਾਰੇ ਨਹੀਂ ਬੋਲਿਆ ਕੁਛ।
ਮੈਂ ਤੇ ਕਹਿੰਦਾ ਕਲਾਕਾਰ, ਸਾਹਿਤਕਾਰ ਤੇ ਪੱਤਰਕਾਰ, ਡਾਕਟਰ, ਇੰਜੀਨੀਅਰਾਂ ਨੂੰ ਲਿਆਓ, ਇਹਨਾਂ ਨੇ ਇੱਕ ਦੂਜੇ ਬਾਰੇ ਭੈੜਾ ਬੋਲਿਆ ਹੀ ਨਹੀਂ ਕਰਨਾ।
ਜੀ ਜੀ
ਇਹਨਾਂ ਨੂੰ ਪਤਾ ਹੁੰਦਾ ਨਾ ਕਿ ਅਦਬ ਕੀ ਆ। ਇਹ ਜਦੋਂ ਜਿਹੜੀ ਕੌਮ ਆਪਣੇ ਗਵੱਈਆਂ ਨੂੰ ਕੰਜਰ ਕਹਿਣਾ ਸ਼ੁਰੂ ਕਰਦਾ ਹੈ, ਸਮਝੋ ਗਰਕਣ ਵਾਲੀ ਕੌਮ ਹੈ। अगर फूलों को जुबां होती तो वो भी सात सुरों की मौसीकी में बात करते। ਅਸੀਂ ਤਾਂ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦੇ ਹਾਂ ਜਦੋਂ ਸਾਖੀ 'ਚ ਸੁਣਦੇ ਹਾਂ ਛੇੜ ਮਰਦਾਨਿਆਂ ਰਬਾਬ ਬਾਣੀ ਆਈ ਆ। ਉਹ ਸੰਗੀਤ ਸੀ, ਸੰਗੀਤ ਨਾਲ ਕਾਇਨਾਤ ਰਚੀ ਗਈ ਆ। ਸੰਗੀਤਕਾਰਾਂ ਦੀ ਇੱਜ਼ਤ ਕਰੋ। ਸਾਊਥ ਵਿੱਚ ਮੰਦਿਰ ਬਣਾਉਂਦੇ ਆ ਆਪਣੇ ਕਲਾਕਾਰਾਂ ਦੇ।
ਹਾਂਜੀ ਬਿਲਕੁਲ।
ਦੇਖ ਲਓ ਉਹ ਸਟੇਟਾਂ, ਅਸੀਂ ਆਪਣੀ ਆਕੜ 'ਚ ਹੀ ਸੜੇ ਹੋਏ ਆ। ਜਿਹੜੀਆਂ ਆਪਣੇ ਗਵੱਈਆਂ ਨੂੰ ਕ- ਕੰਜਰ ਨਚਾਰ ਕਹਿਣਗੀਆਂ ਕੌਮਾਂ, ਉਹ ਕਦੀ ਤਰੱਕੀ ਨਹੀਂ ਕਰ ਸਕਦੀ।
ਹੰਸ ਸਾਹਿਬ, ਇਸ ਸਾਰੀ ਚੋਣ ਜੰਗ ਦੇ ਵਿਚਾਲੇ ਇੱਕ ਬਹੁਤ ਵੱਡਾ ਸਿਤਾਰਾ ਸਾਡੇ ਕੋਲ ਵਿਛੜ ਗਿਆ, ਸੁਰਜੀਤ ਪਾਤਰ ਜੀ, ਉਹਨਾਂ ਨੂੰ ਕਿੱਦਾਂ ਯਾਦ ਕਰਦੇ ਹੋ ਤੁਸੀਂ?
ਹਾਏ ਹਾਏ, ਕਿਹਦਾ ਨਾਂ ਲੈ ਲਿਆ। ਉਹ ਮੇਰਾ ਰਾ- ਰਾ- ਐਡਾ ਵੱਡਾ ਬੰਦਾ, ਯਾਨੀ ਮੇਰ ਕੀ ਦੱਸਾਂ ਕਿ ਸ਼ਿਵ ਨੂੰ ਨਹੀਂ ਮਿਲਿਆ ਮੈਨੂੰ ਹੇਰਵਾ ਸੀ, ਲੇਕਿਨ ਪਾਤਰ ਨੂੰ ਮੈਂ ਗੌਰ ਨਾਲ ਵੇਖ ਲੈਂਦਾ ਸੀ। ਪਾਸ਼ ਸਾਡੇ ਲਾਗੇ ਪਿੰਡਾਂ ਦਾ ਸੀ ਤੇ ਪਾਤੜ ਜਮਾਂ ਹੀ ਲਾਗੇ ਪਿੰਡ ਦੇ ਸੀ। ਇਸ ਕਰਕੇ ਨਹੀਂ ਕਿ ਸਾਡੇ, ਲੇਕਿਨ ਉਹਦੇ ਉਹ ਸ਼ਿਵ ਤੋਂ ਬਾਅਦ ਅਗਰ ਕੋਈ ਚੱਜ ਦਾ ਸ਼ਾਇਰ ਸੀ ਸਾਡੇ ਕੋਲ, ਪਹਿਲੀ ਵਾਰੀ ਤੁਹਾਨੂੰ ਪਤਾ ਉਹਨਾਂ ਨੂੰ ਗਾਇਆ ਹੀ ਮੈਂ।
ਅੱਛਾ।
ਪਹਿਲਾਂ ਉਹਨਾਂ ਦੇ ਮੁਸ਼ਾਇਰਿਆਂ 'ਚ ਹੀ ਪਾਪੂਲਰ ਹੁੰਦੇ ਸੀ, ਆਵਾਮ ਲੋਕਾਂ ਨੂੰ ਨਹੀਂ ਸੀ ਪਤਾ। ਜਦੋਂ ਪਹਿਲੀ ਵਾਰੀ ਜ਼ਿੰਦਗੀ 'ਚ ਮੈਂ ਗਾਇਆ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ, ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ, ਜੋ ਵਿਦੇਸ਼ਾਂ 'ਚ ਰੁਲਦੇ ਨੇ ਰੋਜ਼ੀ ਲਈ, ਉਹ ਜਦੋਂ ਦੇਸ ਪਰਤਣਗੇ ਆਪਣੇ ਕਦੀ, ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਬਾਕੀ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ। ਇੱਕ ਫਿਰ ਮੈਂ ਗੀਤ ਗਾਇਆ, ਉਹ ਮੈਨੂੰ ਲੱਗਾ ਮੇਰੀ ਦਾਸਤਾਨ ਹੈ। ਉਹ ਸੀ ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਕੋਈ ਪੈੜ ਏ, ਦਿਲ ਹੀ ਉਦਾਸ ਹੈ ਜੀ, ਬਾਕੀ ਸਭ ਖੈਰ ਹੈ। ਆਹ ਦੇਖੋ ਮੇਰੇ ਘਰ ਮੇਰਾ ਨਕਸ਼ਾ ਕਿੱਦਾਂ ਉਹ ਖਿੱਚ ਰਿਹਾ। ਹਾਲਾਂਕਿ ਉਹਨਾਂ ਨੂੰ ਉਹਨਾਂ ਨੇ ਆਪਣੇ ਹਿਸਾਬ, ਪਰ ਮੈਨੂੰ ਲੱਗਾ ਮੇਰਾ ਆ। ਨਿੱਕੇ ਜਿਹੇ ਪਿੰਡ ਵਿੱਚ ਨਿੱਕਾ ਜਿਹਾ ਘਰ ਸੀ। ਦੇਖੋ ਗਿਆਨੀ ਜੀ ਦੇ ਪਿੰਡ ਬੈਠ ਕੇ ਕਹਿ ਰਿਹਾ, ਉਹ ਵੀ ਕਿੱਥੋਂ ਉੱਠ ਕੇ ਕਿਤੇ। ਨਿੱਕੇ ਜਿਹੇ ਪਿੰਡ ਵਿੱਚ ਨਿੱਕਾ ਜਿਹਾ ਘਰ ਸੀ, ਕੱਚੀਆਂ ਸੀ ਕੰਧਾਂ, ਉਹਦਾ ਬੋੜਾ ਜਿਹਾ ਦਰ ਸੀ। ਅੰਮੀ ਮੇਰੀ ਚਿੰਤਾ ਤੇ ਬਾਪੂ ਮੇਰਾ ਡਰ ਸੀ। ਜਦੋਂ ਮੇਰੀ ਔਧ ਅਜੇ ਮਸਾਂ ਫੁੱਲ ਭਰ ਸੀ, ਉਦੋਂ ਤੋਂ ਹੀ ਸਾਡੇ ਨਾਲ ਖੁਸ਼ੀਆਂ ਦਾ ਵੈਰ ਏ, ਦਿਲ ਹੀ ਉਦਾਸ ਹੈ ਜੀ, ਬਾਕੀ ਸਭ ਖੈਰ। ਔਰ ਤੀਜਾ ਗਾਣਾ ਮੈਂ ਉਹਨਾਂ ਦਾ ਗਾਇਆ, ਡੋਲੀ ਚੁੱਕ ਲੋ ਕੁਹਾਰੋ ਮੇਰੀ, ਅੱਜ ਰੋਂਦਿਆਂ ਨੂੰ ਰੋਣ ਦਿਓ। ਇਹ ਗਾਣਾ ਉੱਦਣ ਗਾਇਆ ਜਿੱਦਣ ਉਹਨਾਂ ਦਾ ਜਨਾਜ਼ਾ ਨਿਕਲ ਰਿਹਾ ਸੀ। ਉੱਦਣ ਮੈਂ ਧਾਹਾਂ ਮਾਰ ਮਾਰ ਕੇ ਰੋਇਆ। ਮੈਂ ਕਿਹਾ ਆਹ ਗਾਣਾ ਇਸ ਦਿਨ ਲਈ ਲਿਖਿਆ ਸੀ, ਡੋਲੀ ਚੁੱਕ ਲੋ ਕਹਾਰੋ ਮੇਰੀ, ਰੋਂਦਿਆਂ ਨੂੰ ਰੋਣ ਦੇ। ਪਾਤਰ ਸਾਹਿਬ ਦਾ ਜਾਣਾ ਬਹੁਤ ਵੱਡਾ ਖਲਾਅ ਆ, ਬਹੁਤ ਵੱਡਾ ਨੁਕਸਾਨ ਹੈ। ਇਸ ਕਰਕੇ ਐ ਲੋਕੋ, ਆਪਣੇ ਕਲਾਕਾਰਾਂ ਨੂੰ, ਸਾਹਿਤਕਾਰਾਂ ਨੂੰ ਜਿੱਦਣ ਇੱਜ਼ਤ ਦੇਣੀ ਸਿੱਖੋਗੇ, ਉੱਦਣ ਤੁਹਾਨੂੰ ਸੱਭਿਅਕ ਕੌਮ ਗਿਣਿਆ ਜਾਏਗਾ। ਉੱਦਣ ਤੁਹਾਨੂੰ ਕਹਿਣਗੇ ਕੋਈ ਗੁਰੂ ਵਾਲਾ ਬੋਲ ਰਿਹਾ, ਉੱਦਣ ਕਹਿਣਗੇ ਵਾਹ ਵੇ ਵਾਹ, ਕਿੰਨੀ ਪੜ੍ਹੀ ਲਿਖੀ ਕੌਮ ਹੈ। ਕੰਜਰ ਤੇ ਆਰਾਮ ਨਾਲ ਹੀ ਕਿਹਾ ਜਾ ਸਕਦਾ। ਜਿਹੜੇ ਲਫ਼ਜ਼ ਨਾਲ ਤੁਸੀਂ ਕਿਸੇ ਨੂੰ ਪੁਕਾਰਦੇ ਹੋ, ਪਹਿਲਾਂ ਤੁਸੀਂ ਉਹੋ ਹੀ ਹੋ ਜਾਂਦੇ।
ਹਾਂ, ਇਹ ਸ਼ਬਦ ਤਾਂ ਬਿਲਕੁਲ ਚੰਗੇ ਹੋਣੇ ਚਾਹੀਦੇ ਹਮੇਸ਼ਾ।
ਕਬੀਰ ਸਾਹਿਬ ਜਦੋਂ ਸਤਸੰਗ ਕਰਦੇ ਸਨ, ਭਗਤ ਕਬੀਰ, ਉਹਨਾਂ ਦੇ ਸੰਗਤ ਵਿੱਚ ਹਰ ਤਰ੍ਹਾਂ ਦੇ ਬੰਦੇ ਹੁੰਦੇ ਸੀ, ਲੇਕਿਨ ਉਹਨਾਂ ਨੇ ਸ਼ੁਰੂ ਪਤਾ ਕੀ ਕਹਿਣਾ? ਕਹਿਤ ਕਬੀਰ ਸੁਨੋ ਭਾਈ ਸਾਧੋ। ਸਭ ਨੂੰ ਉਹਨੂੰ ਜਿੱਦਾਂ ਦਾ ਉਹਨਾਂ ਨੇ ਲਾਇਆ ਹੁੰਦਾ ਸੀ ਸ਼ੀਸ਼ਾ ਚਸ਼ਮਾ, ਉੱਦਾਂ ਉਹਨਾਂ ਨੂੰ ਸਾਰੇ ਸਾਧੂ ਨਜ਼ਰ ਆਉਂਦੇ ਸੀ। ਸਾਧੂ ਨੂੰ ਸਾਧੂ ਨਜ਼ਰ ਆਉਂਦੇ ਆ। ਅੱਗੇ ਮੈਂ ਡੈਸ਼ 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 ਅੱਗੇ ਸਮਝ ਲਓ ਤੁਸੀਂ।
ਹਾਂ, ਨਹੀਂ ਸਮਝ ਸਮਝ ਬਿਲਕੁਲ ਜੀ, ਸਮਝਣ ਵਾਲੇ ਆਪੇ ਸਮਝਣਗੇ।
ਸਮਝ ਗਏ ਸਾਰੇ।
ਹਾਂ ਜੀ, ਅਖੀਰ ਦੇ ਵਿੱਚ ਹਾਂ ਬਿਲਕੁਲ
ਮੇਰੇ ਮੂੰਹੋਂ ਫੱਬਦੀਆਂ ਨਹੀਂ ਗੱਲਾਂ। ਥੋੜ੍ਹਾ ਜਿਹਾ ਮੈਨੂੰ ਕਹਿਣਾ ਇਸ ਕਰਕੇ ਪੈਂਦਾ ਕਿ ਇਹ ਲੋਗੋ, ਇਨਸਾਫ ਕਰਿਆ ਕਰੋ। ਜਦੋਂ ਕਿਸੇ ਨਾਲ ਧੱਕਾ ਹੁੰਦਾ, ਸਾਹਿਤਕਾਰੋ, ਉਦੋਂ ਤੁਹਾਡੀਆਂ ਕਲਮਾਂ ਟੁੱਟ ਜਾਂਦੀਆਂ। ਜੇ ਇੱਕ ਸੈਕਿੰਡ ਲਈ ਮੈਨੂੰ ਗੁੱਸਾ ਆ ਗਿਆ, ਸਾਰੇ ਹੀ ਉਹ ਤਗੜੇ ਦਾ ਸੱਤੀ ਵੀ ਸੌ।
ਬਿਲਕੁਲ। ਹਾਂ ਜੀ, ਅਖੀਰ 'ਚ ਫਰੀਦਕੋਟ ਦੀ ਜਨਤਾ ਨੂੰ ਕੀ ਕਹਿਣਾ ਚਾਹੋਗੇ? ਬੀਜੇਪੀ ਨੂੰ ਚੁਣਨ, ਹੰਸਰਾਜ ਹੰਸ ਨੂੰ ਚੁਣਨ ਤਾਂ ਕਿਉਂ ਚੁਣਨ?
ਸਭ ਤੋਂ ਪਹਿਲਾਂ ਤਾਂ ਮੈਂ ਇਸ ਧਰਤੀ ਨੂੰ ਨਮਸਕਾਰ ਕਰੂੰਗਾ। ਫਰੀਦਕੋਟ ਹਲਕੇ ਦੇ ਲੋਕਾਂ ਨੂੰ ਮੈਂ ਕਹਾਂਗਾ ਕਿ ਮੈਂ ਉਸ ਪਾਰਟੀ ਨਾਲ ਜੁੜਿਆ ਹਾਂ ਜਾਂ ਉਸ ਲੀਡਰ ਨੇ ਮੈਨੂੰ ਭੇਜਿਆ ਜਿਹਦੇ ਕੰਮ ਬੋਲਦੇ ਨੇ। ਖੁਦ ਤਾਂ ਉਦੋਂ ਹੀ ਬੋਲਦੇ ਨੇ ਜਦੋਂ ਕੈਂਪੇਨ ਵਗੈਰਾ ਕਰਨੀ, ਵਰਨਾ ਉਹਨਾਂ ਦੇ ਕੰਮ ਚੈੱਕ ਕਰ ਲਓ। ਦਸਾਂ ਸਾਲਾਂ ਵਿੱਚ ਜੇ ਛੁੱਟੀ ਕੀਤੀ ਹੋਵੇ, ਈਵਨ ਕਰੋਨਾ ਵਿੱਚ ਵੀ ਤੁਹਾਡੇ ਘਰਾਂ 'ਚ ਵੈਕਸੀਨ ਨਾ ਨਾ ਪਹੁੰਚਦੀ, ਆਪਾਂ ਡਿਪਰੈਸ਼ਨ ਨਾਲ ਹੀ ਮਰ ਜਾਣਾ ਸੀ। ਸਾਰੇ ਇੰਡੀਆ ਨੂੰ ਬਚਾਉਣ ਵਾਲਾ ਬੰਦਾ, ਫਿਰ ਪੂਰੀ ਦੁਨੀਆ 'ਚ ਵੈਕਸੀਨ ਪਹੁੰਚਾਉਣ ਵਾਲਾ ਬੰਦਾ, ਫਿਰ ਕਰਤਾਰਪੁਰ ਲਾਂਘਾ ਬਣਾਉਣ ਵਾਲਾ ਬੰਦਾ, ਫਿਰ ਹੋਰ ਸੁਣੋ, ਜਿੱਥੇ ਲਾਲ ਕਿਲੇ ਤੇ ਔਰੰਗਜ਼ੇਬ ਗੁਰਾਂ ਦੇ ਸੀਸ ਕਲਮ ਕਰਨ ਦੀ, ਨੌਵੇਂ ਪਿਤਾ ਗੁਰੂ ਤੇਗ ਬਹਾਦਰ ਹਿੰਦ ਕੀ ਚਾਦਰ ਦਾ ਸੀਸ ਕਲਮ ਕਰਨ ਦਾ ਆਰਡਰ ਦਿੰਦਾ, ਉੱਥੋਂ ਕਹਿੰਦੇ ਗੁਰਪੁਰਬ ਮਨਾਇਆ ਕਰੋ। ਉੱਥੋਂ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਬੁਲਾਇਆ ਕਰੋ। ਫਿਰ ਉਹ ਛੋਟੇ ਸਾਹਿਬਜ਼ਾਦਿਆਂ ਦਾ, ਧੀਆਂ ਦਾ ਫਿਕਰ ਕਰਦਾ, ਨੰਗਿਆਂ ਨੰਗਿਆਂ ਨੂੰ ਜਾਂ ਬੇ ਬੇਘਰਿਆਂ ਨੂੰ ਘਰ ਬਣਾ ਕੇ ਦਿੰਦਾ ਕੱਚੇ ਘਰਾਂ ਤੋਂ, ਪੰਜ ਲੱਖ ਰੁਪਈਆ ਭੇਜਦਾ, ਕਿਸਾਨਾਂ ਦੇ ਅਕਾਊਂਟ ਵਿੱਚ ਸਿੱਧੇ ਹੀ ਪੈਸੇ ਆ ਜਾਂਦੇ ਆ, ਮਜ਼ਦੂਰਾਂ ਨੂੰ ਨਰੇਗਾ ਦਿੰਦਾ, ਹੋਰ ਕਿੰਨੀਆਂ ਸਕੀਮਾਂ, ਮੇਰੇ ਨਾਲ ਸਤਾਰਾ ਹੁੰਦਾ ਤੇ ਤੁਹਾਨੂੰ ਪਤਾ ਲੱਗਦਾ। ਸਾਡਾ ਇੱਕ ਬੰਦਾ ਬੜਾ ਸੋਹਣਾ, ਉਹਨੂੰ ਸਕੀਮਾਂ ਇੰਨੀਆਂ ਯਾਦ ਆ, ਇੱਕ ਇੱਕ ਸਕੀਮ।
ਅੱਛਾ।
ਤੇ ਮੈਂ ਤਾਂ ਇਹ ਕਹਿ ਸਕਦਾ ਕਿ ਅਣਗਿਣਤ ਉਹਦੀਆਂ ਨੇਕੀਆਂ ਨੇ। ਉਹਦੀਆਂ ਨੇਕੀਆਂ ਨੂੰ ਯਾਦ ਕਰਦੇ ਹੋਏ ਇੱਕ ਵਾਰੀ ਪੰਜਾਬ ਦੀ ਵਾਗਡੋਰ ਉਹਦੇ ਹੱਥ ਦੇ ਦਿਓ, ਸਾਲ ਦੋ ਸਾਲ ਵਿੱਚ ਲਾਅ ਐਂਡ ਆਰਡਰ ਤੋਂ ਲੈ ਕੇ ਆ ਨਸ਼ੇ ਨੁਸ਼ੇ ਕਿਤੇ ਨਜ਼ਰ ਨਹੀਂ ਆਉਣਗੇ।
ਭਗਵੰਤ ਮਾਨ ਸਾਹਿਬ ਤੇਰਾਂ ਜ਼ੀਰੋ ਦਾ ਨਾਰਾ ਦੇ ਰਹੇ, ਤੁਹਾਡੇ ਤੁਹਾਡਾ ਨਾਰਾ ਕੀ ਹੈ ਜੀ ਪੰਜਾਬ 'ਚ?
ਭਗਵੰਤ ਮਾਨ ਜੀ ਤਾਂ ਬਹੁਤ ਇੰਟਰਸਟਿੰਗ ਹੈਗੇ ਆ, ਉਹ ਕਲਾਕਾਰ ਆ। ਮੈਂ ਉਹਨਾਂ ਨੂੰ ਪਿਆਰ ਹੀ ਇੰਨਾ ਕਰਦਾ ਕਿ ਉਹਨਾਂ ਨੂੰ ਮੈਂ ਕੁਛ ਨਹੀਂ ਕਹਿਣਾ। ਜੇ ਉਹ ਤੇਰਾਂ ਜ਼ੀਰੋ ਵੀ ਕਹਿਣ ਤੇ ਤੇਰਾਂ ਦੋ ਜ਼ੀਰੋ ਵੀ ਲਾ ਦੇਣ, ਮੈਂ ਉਹਨੂੰ ਕੀ ਕਹਿਣਾ। ਲੋਕੀ ਥੋੜ੍ਹੇ ਜਿਹਾ, ਮੈਂ ਇਹ ਕਹੂੰਗਾ ਜੋ ਮੈਂ ਫਿਰ ਤੁਰ ਕੇ ਦੇਖਿਆ ਕਿ ਲੋਕੀ ਥੋੜ੍ਹੇ ਜਿਹਾ ਪਰੇਸ਼ਾਨ ਨੇ। ਲੋਕਾਂ ਨੇ ਜਿੰਨੇ ਚਾਅ ਨਾਲ ਤੁਹਾਨੂੰ ਸਪੋਰਟ ਕੀਤਾ ਸੀ ਤੇ ਤੁਸੀਂ ਉਹਨਾਂ ਦੇ ਲੋਕਾਂ ਦੇ ਜੋ ਜੋ ਵਾਅਦੇ ਕੀਤੇ ਸੀ ਉਹ ਫੁੱਲਫਿਲ ਜ਼ਰੂਰ ਕਰੋ, ਕਿਉਂਕਿ ਤੁਸੀਂ ਇੱਕ ਆਰਟਿਸਟ ਵੀ ਹੋ ਤੇ ਸਾਨੂੰ ਖੁਸ਼ੀ ਵੀ ਆ ਕਿ ਇੱਕ ਆਰਟਿਸਟ ਸੀ ਐਮ ਹੈ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਬਹੁਤ, ਤੁਹਾਨੂੰ ਪਤਾ, ਪਿਆਰ ਵੀ ਕਰਦਾ, ਸਤਿਕਾਰ ਵੀ ਕਰਦਾ।
ਨਹੀਂ, ਤੁਹਾਡਾ ਦਾਅਵਾ ਜੇ ਇਹਨਾਂ ਤੇਰਾਂ ਸੀਟਾਂ ਦੇ ਲਈ ਕੀ ਹੈਗਾ ਜੀ ਭਾਜਪਾ ਵੱਲੋਂ?
ਨਹੀਂ, ਜਿੱਤਣਾ ਤਾਂ ਬੀਜੇਪੀ ਨੇ ਹੀ ਐਤਕੀ, ਕਿਉਂਕਿ ਗੱਲ ਚੱਲ ਪਈ, ਕਿਉਂਕਿ ਪਰਖ ਲਿਆ ਨਾ ਲੋਕਾਂ ਨੇ, ਲੋਕਾਂ ਨੇ ਚਾਰੇ ਪਾਰਟੀਆਂ ਨੂੰ ਪਰਖ ਲਿਆ ਆ।
ਅੱਛਾ। ਅੱਛਾ।
ਤੇ ਹੁਣ ਬਸ ਕਸੀਸ ਵੱਟ ਕੇ ਬਟਨ ਦਬਾ ਦਿਓ ਇੱਕ ਵਾਰੀ, ਮੁੜ ਕੇ ਸਾਲ ਦੋ ਸਾਲ ਬਾਅਦ ਜੇ ਨਾ ਨੁਹਾਰ ਬਦਲੇ ਤਾਂ ਮੈਨੂੰ ਇੱਥੇ ਹੀ ਬੰਨ੍ਹ ਲਿਓ।
ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲ ਕਰਨ ਦੇ ਲਈ।
Thank you ਜੀ, ਬਹੁਤ ਬਹੁਤ ਸ਼ੁਕਰੀਆ।
ਆਲ ਦਾ ਬੈਸਟ ਜੀ ਤੁਹਾਨੂੰ।
ਇੱਕ ਵਾਰੀ ਫਿਰ ਨਮਸਕਾਰ।
ਤਾਂ ਇਸ